ਸ੍ਰੀ ਅਕਾਲ।
ਦੇਖ ਤਾਂ ਗੋਗੀ, ਹੋ ਗਿਆ ਖੇਤ ਲੱਗਣ ਲੱਗ ਗਿਆ ਵਧੀਆ ਕਿ ਨਹੀਂ?
ਹੂੰ।
ਹੈਨਾ? ਲਓ ਜੀ, ਅੱਜ ਰਹਿੰਦੇ ਤੇ ਟੌਂਕ ਜੇ ਥੋੜੇ ਬਹੁਤੇ, ਜਿਹੜੀ ਪਨੀਰੀ ਆਪਣੀ ਜ਼ਿਆਦਾ ਖਰਾਬ ਹੋ ਗਈ ਤੀ ਤੇ ਲੇਬਰ ਵਾਲੀ ਆਪਣੇ ਕੋਲੇ ਹੈ ਨਹੀਂ ਤੀ, ਤੇ ਅੱਜ ਉਹਦੇ ਡੱਕੇ ਡੁੱਕੇ ਜਿਹੇ ਲਾਏ ਆ, ਸਾਈਡਾਂ ਦੇ ਵਿੱਚ ਨੂੰ ਲਾਏ ਆ। ਬਾਕੀ ਵਿੱਚ ਨੂੰ ਜਿੱਥੇ ਜਿੱਥੇ ਮਾੜਾ ਮੋਟਾ ਜਿਹਾ ਰਹਿੰਦਾ, ਇੱਕ, ਦੋ, ਤਿੰਨ, 3 ਕਿੱਲੇ ਕੱਢਤੇ, 3 ਤੋਂ 4 ਕਿੱਲੇ ਕੱਢਤੇ ਅੱਜ। ਤੇ ਭਾਗਾ ਚਾਚਾ ਪੂਰਾ ਫਾਰਮ ਚ ਆਇਆ ਵਾ। ਉਹ ਕੀ ਕਹਿੰਦਾ, ਕੀ ਲੈ ਕੇ ਆਵਾਂ ਦੁਕਾਨ ਤੋਂ?
ਪਕੌੜੀਆਂ ਕਹਿੰਦਾ ਤਾ।
ਪਕੌੜੀਆਂ ਲਿਆਈ ਪਾਪੜ ਪਾਪੜੀ
ਚਲੋ ਉਹ ਤਾਂ
ਪਕੌੜੀਆਂ ਲਿਆਈ।
ਵਾਲੀਆਂ।
ਲਿਆਉਣਾ, ਕੁਛ ਹੋਰ ਵੀ ਕਹਿੰਦਾ ਤੂੰ?
ਹੈਂ?
ਉਹ ਘਰ ਤੇ ਠੰਡੇ ਦੀ ਬੋਤਲ ਚੱਕ ਲਈ।
ਠੰਡੇ ਦੀ ਬੋਤਲ, ਇੱਕ ਪਕੌੜੀ ਦਾ ਪੈਕਟ ਬੜੇ ਵਾਲਾ।
ਚਲੋ ਉਹ ਤਾਂ ਲਿਆਉਣਾ।
ਪਰ
ਕਿੱਡਾ ਬੜਾ ਬਾਈ?
ਏਡਾ ਬੜਾ ਲਿਆਈ, ਏਡਾ ਬੜਾ।
ਏਡਾ ਬੜਾ ਲੈ।
ਐਡਾ ਬੜਾ, ਫਿਰ ਤੈਨੂੰ ਨਾਲ ਜਾਣਾ ਪੜੂਗਾ ਬਾਈ।
ਨਾ, ਉਹ ਫਿਰ ਉਹ ਕੈਰੀਅਰ ਦੇ ਪਿੱਛੇ ਰੱਖ ਲਈ, ਕੈਰੀਅਰ ਦੇ
ਉਹ ਟੈਂਪੂ ਕਰ ਲਿਆ ਜੀ, ਟੈਂਪੂ ਕਰ ਲਿਆ,
ਟੈਪ ਕਰ ਲੈ।
ਪਿੱਛੇ ਰੱਖ ਲਿਆ।
ਭੂੰਡ ਭੂੰਡ ਕਹਿਣਾ ਤੂੰ।
ਟੈਂਪੂ ਕਰ ਲਿਆ ਟੈਂਪੂ।
ਇਹ ਕਮਰੇ 'ਚ ਕਿਆ ਮਾਰ ਰਹੇ ਤੇ?
ਓ ਯਾਰ ਚੁੱਪ, ਖਾਮੋਸ਼ ਹੋ ਜਾ।
ਉਹ ਤੂੰ ਉਹ ਖਾਮੋਸ਼ ਖਾਮੋਸ਼, thank you very much.
ਤੇ ਇੱਧਰ, ਹਾਂ, thank you very much.
Thank you.
ਇੱਧਰ 26 ਝੋਨਾ ਦਿਖਾ ਗੋਗੀ ਮਰਾਨ ਨਹੀਂ ਇੱਧਰ। ਆ ਚਾਚੇ ਦੀ ਜੀਰੀ ਲਈ ਤੀ ਆਪਾਂ ਨੇ 126 ਝੋਨਾ, ਤੇ ਇਹ ਪਨੀਰੀ ਲੈ ਕੇ ਆਏ ਤੇ ਜੋਧਾ ਪਿੰਡ ਤੋਂ, ਹਨਾ ਜੀ? ਤੇ
ਹਾਂ, ਪਰੋਈ ਪਈ ਆ।
ਕਿਆ
ਬਹੁਤ ਸੋਹਣੀ ਜੀਰੀ ਆ ਚਾਚਾ, ਤਾਂ ਜੀਰੀ ਵਧੀਆ, ਇੱਧਰਲੀ ਤਾਂ ਕੰਮ ਦੀ ਜੀਰੀ ਆ।
ਕਿਆ ਆਦਾ ਆ ਜੀਰੀ ਇੱਕ ਦੇਖ ਲੱਗੀ ਵੀ ਰਾਤ ਨੂੰ, ਇਹ ਆਪਾਂ ਨੇ ਦੋਵਾਂ ਨੇ ਲਾਈ ਤੀ।
ਤੇ ਨਾਲੇ ਊਂ ਵੀ ਮਤਲਬ ਪਨੀਰੀ ਕੰਮ ਦੀ ਆ ਇਹ।
ਪਨੀਰੀ ਕੰਮ ਦੀ ਆ ਇਹ।
ਇੰਨਾ ਤੋਂ
ਇੱਕ ਵਾਰ ਤਾਂ ਲੱਗਦੀ ਸਾਰ ਨਾ, ਉਦੋਂ ਜੇ ਤਾਂ ਹੋਵੇ ਗਰਮੀ, ਫਿਰ ਤਾਂ ਇੱਕ ਵਾਰ ਲੱਗਦੀ ਸਾਰ ਮਤਲਬ ਕਮਲਾਉਂਦੀ ਹੈ ਜੀਰੀ।
ਕਮਲਾਉਂਦੀ।
ਤੇ ਕੱਲ ਨੂੰ ਹੁਣ ਆਪਾਂ ਨੇ ਦੇਖਣੀ ਹੈ ਰਾਜੜ ਵਾਲੇ ਦੀ, ਜਿਹੜੀ ਆਪਣੀ ਪਨੀਰੀ ਬੀਜੀ ਤੀ ਖਰਾਬ ਹੋ ਗਈ ਤੀ ਤਕਰੀਬਨ ਤਕਰੀਬਨ 70-80%, ਉਹ ਲੋਟ ਜੀ ਕਰੀ ਤੀ ਅਸੀਂ ਨੇ ਰੜਕਿਆਂ ਨਾਲ। ਤੇ ਅੱਜ ਹੁਣ ਉਹਦੇ ਮੈਟ ਵੱਢਾਂਗੇ। ਕੱਲ ਨੂੰ ਇੱਕ ਖੱਤੀ ਦੇਖਣੀ ਲਾ ਕੇ ਪਹਿਲਾਂ 1500 ਨੂੰ ਜੀਰੀ ਦੀ, ਜੇ ਪਾਸ ਹੋ ਗਿਆ ਕੰਮ, ਮਤਲਬ ਇਹਦੇ ਨਾਲੋਂ ਜ਼ਿਆਦਾ ਸਿੱਧੀ ਨਾ ਰਹੀ ਵੀ ਮਾੜੇ ਮੋਟੇ ਡੱਕੇ ਲਾਉਣੇ ਆ, ਐਨੇ ਤਾਂ ਨਹੀਂ ਚਾਚਾ ਆਪਾਂ ਛੱਡਦੇ ਹਾਂ ਜਿੰਨੇ ਇਹਨਾਂ ਤੇ।
ਐਨੇ ਨਹੀਂ ਛੱਡਦੇ ਹੈਗੇ।
ਇਹਨਾਂ ਤਾਂ ਚੱਲ ਆਪਣੇ ਕੋਲ ਪਨੀਰੀ ਨਹੀਂ ਤੀ, ਕੋਈ ਹੋਰ ਕੰਮ ਹੀਲਾ ਹੈ ਨਹੀਂ, ਤਾਂ ਫਿਰ ਆਪਾਂ ਨੂੰ ਆਹੀ ਲੇਬਰ ਮੰਨਦੀ ਨਹੀਂ ਤੀ, ਹੁਣ ਕਰੇਗੀ ਕਿ ਨਹੀਂ?
ਆ ਤਾਂ ਹੈ।
ਤੇ ਚਲੋ ਖੇਤ ਆ ਵੀ ਆਪਣਾ ਪੂਰਾ ਭਰਮਾ ਜਿਹਾ ਹੋ ਗਿਆ ਪਨੀਰੀ
ਭਰ ਗਏ ਹੁਣ ਤਾਂ ਭਰਮੇ।
ਨਾ, ਖੇਤ ਵਧੀਆ ਹੋ ਗਿਆ, ਰੂਹ ਜੀ ਲੱਗਣ ਲੱਗ ਗਈ ਖੇਤ 'ਚ।
ਦਾ ਜੇ। ਹਾਂ, ਉਹ ਪਨੀਰੀ ਨਾਲ ਜੇ ਮਤਲਬ ਟੌਂਕ ਸਾਡੇ ਨਾ ਜ਼ਿਆਦਾ ਰਹਿੰਦੇ ਹੋਏ, ਫਿਰ ਤਾਂ ਅਸੀਂ ਨੇ ਗੜ ਦੇਣੀ ਆ ਲੈ ਕੇ ਰੱਬ ਦਾ ਨਾਂ। ਕੱਲ ਨੂੰ ਲਾਵਾਂਗੇ 2-2.5 ਕਿੱਲੇ ਹਨਾ, ਜਿੰਨੇ ਕਿ 3 ਕਿੱਲੇ ਆਪਾਂ ਨੇ ਉਹ 1500 ਉਹਨਾਂ ਦੇ ਜਿੰਨੀ ਕੁ ਪਨੀਰੀ ਨਿਕਲ ਗਈ ਕਿ ਨਹੀਂ ਗੋਗੀ। ਤੇ ਉਹ ਤੋਂ ਬਾਅਦ ਇੱਧਰ 2 ਮੈਟ ਆਪਣੇ ਮੁੱਛਲ ਵਾਲੇ ਵੀ ਖੜੇ ਆ, ਉਹ ਵੀ ਲਗਭਗ ਸਹੀ ਹੋ ਹੈ, ਉਹਨਾਂ 'ਚ ਵੀ ਕੋਈ ਜ਼ਿਆਦਾ ਫਰਕ ਨਹੀਂ ਹੈ, ਛਾਂਟੀ ਹੋ ਹੋ ਕੇ ਉਹਨਾਂ ਦੇ ਵਿੱਚੋਂ ਆਪਾਂ ਨੇ ਮੈਟ ਕੱਢ ਲੈਣੇ।
ਹੂੰ। ਚਲੋ ਆਇਓ ਪਨੀਰੀ ਪੱਟੀ ਆ ਫਿਰ ਹੋਰ।
ਜੇ ਚਾਚਾ ਐਤਕੀ 200 ਕਿੱਲੇ ਦੀ ਆਪਣੇ ਕੋਲੇ ਪਨੀਰੀ ਹੁੰਦੀ, ਐਤਕੀ ਮਸ਼ੀਨ ਵਿਹਲੀ ਨਹੀਂ ਸੀ ਰਹਿੰਦੀ।
ਫੇਰ ਨਜ਼ਾਰਾ ਆ ਜਾਣਾ ਤਾਂ।
ਐਨੇ ਬਾਈ ਫੋਨ ਆ ਵੀ ਰਹੇ ਆ ਵੀ ਮਤਲਬ ਜੀਰੀ ਨੂੰ ਲੈ ਕੇ ਹਨਾ, ਵੀ ਜੀਰੀ ਲਵਾਉਣੀ ਆ, ਪਨੀਰੀ ਦੀ ਸਮੱਸਿਆ ਆਊਗੀ ਸਾਡੇ ਕੋਲੇ।
ਇਹਨੂੰ ਭੇਜ ਹੁਣ।
ਪਨੀਰੀ ਨਾ ਹੋਣ ਕਰਕੇ ਥੋੜਾ ਜਿਹਾ ਇੱਕ ਕੰਮ ਡਿਲੇ ਹੋ ਗਿਆ ਸਾਡਾ ਖੁਦ ਦਾ ਵੀ, ਥੋੜਾ ਥੋੜਾ ਲੇਟ ਹੋਈ ਜਾਂਦਾ। ਐਂ ਆ ਵੀ ਚਲੋ ਇੱਕ ਦਿਹਾੜੀ ਅਸੀਂ ਜੀਰੀ ਲਾ ਲੈਂਦੇ ਆ, ਬਾਕੀ ਪਿੱਛੇ ਫਿਰ ਤਿੰਨ ਦੋ ਤਾਂ ਚਾਚੇ ਹੋਣੀ ਨਾਲ ਰਲ ਮਿਲ ਕੇ ਅਸੀਂ ਫਿਰ ਉਹ ਡੱਕੇ ਵੀ ਹਨਾ, ਚਲ ਐਂ ਵੀ ਨਾਲ ਹੀ ਤੁਰ ਪੈਣਗੇ ਜਿਹੜੇ ਡੱਕੇ ਲਾਵਾਂਗੇ। ਜੇ ਆਪਾਂ ਕੰਮ ਉਹੀ ਹਫਤੇ ਪਰ ਛੱਡਦੇ ਆ, ਫਿਰ ਅੱਜ ਅੱਗੇ ਪਿਛਾਂਹ ਹੋ ਜਾਂਦਾ।
ਫਿਰ ਹੋਰ ਆ ਨਾ, ਨਾਲੇ ਇਹ ਚ ਕੱਲ ਰੇਹ ਪੈ ਗਿਆ ਤਾਂ ਹੁਣ ਡੱਕੇ ਕੱਲ ਰਲ ਜਾਣਗੇ ਆਪਣੇ।
ਹੁਣ ਆ ਡੱਕਿਆਂ ਨੇ ਨਾਲ ਹੀ ਰਲ ਜਾਣਾ ਆਪਣੇ।
ਆ ਤਾਂ ਥੋੜੀ ਜ਼ਿਆਦਾ ਸੰਘਣੀ ਲੱਗੀ ਵੀ ਆ ਜੀ ਇਹਦੀ।
ਸੰਘਣੀ ਨਹੀਂ ਹੈ, ਉਨੀ ਦੂਰ ਹੈ। ਥੋੜਾ ਜਿਹਾ ਕਾਇਆ ਵੀ ਇਹ ਡੱਕੇ ਵੱਧ ਲੱਗੇ ਵੇ ਆ, ਤਾਂ ਕਰਕੇ ਸੰਘਣੀ ਲੱਗਦੀ ਹੈ ਤੈਨੂੰ।
ਇਹ ਡੱਕੇ ਵੱਧ ਲੱਗੇ ਵੇ ਆ।
ਇੱਥੇ ਵਧੀਆ ਤਾਂ ਕਿਆ ਹੋਊਗੀ।
ਹਾਂ ਵਧੀਆ, ਦੇਖ ਜਿੱਧਰ ਨੂੰ ਮਰਜ਼ੀ ਆ ਚ ਲਾਈਨਾਂ ਇੱਧਰ ਨੂੰ ਦਿਖਾ ਗੋਗੀ। ਆ ਦੇਖਿਆ ਸੋਹਣੀ ਪਰੋਈ ਪਈ ਆ। ਉਹ ਕਿੱਲੇ ਚਾਚਾ ਪਾਣੀ ਨਹੀਂ ਪਾਉਂਦਾ, ਮੈਨੂੰ ਲੱਗਦਾ ਕਵਾੜ ਕਰਨਾ ਆਉਣਾ ਪਰਲੇ ਚ।
ਕਵਾੜ ਵੀ ਦੋ ਦੋ ਫਸਲਾਂ ਕੱਢਦਾ ਚਾਚਾ।
ਹੈਂ?
ਹਾਂ, ਇੱਕ ਕਬਾੜ ਦੀ, ਇੱਕ ਉੱਪਰ ਜੀਰੀ ਹੋ ਗਿਆ
ਹਾਂ ਲਓ ਐਂ ਕਰੋ, ਚਲੋ ਉੱਥੇ ਨੂੰ ਮੋਟਰ ਪਰ ਨੂੰ ਫਿਰ ਆ ਨਿਬੜ ਗਿਆ ਆਪਣਾ ਇੱਧਰ।
ਆਹ ਤਾਂ ਨਿਬੇੜਤਾ।
ਬਸ ਫਿਰ ਉਹ 1500 ਉਹਨੂੰ।
ਆ ਤਾਂ ਨਿਬੜ ਡਿੰਪੇ ਚਾਚੇ, ਪੱਗ ਚਾਚੇ ਵੀਰ, ਉਹ ਇੱਕ ਫਾਂਟ ਉਹ ਚ ਆ ਜਾਓ, ਆਪਾਂ ਲਾ ਦਈਏ ਪਨੀਰੀ ਪੱਟ ਕੇ।
ਹਾਂ ਉਹ ਗੋਗੀ ਸਪਰੇਅ ਵਾਲਾ ਪੰਪ ਕਿੱਥੇ ਆਪਣਾ?
ਅੰਦਰੇ ਪਿਆ ਹੈ।
ਅੰਦਰ ਪਿਆ ਉਹਦੇ।
ਹੂੰ
ਉਹ ਸਪਰੇਅ ਕਰਨੀ ਆ, ਅੰਕਲ ਲੈ ਕੇ ਆ ਰਿਹਾ ਤੇਲੇ ਦੀ ਸਪਰੇਅ ਕਰਨੀ ਹੈ ਤੇ ਮੈਂ ਲਿਆਉਣਾ ਫਿਰ ਖਾਣ ਪੀਣ ਦਾ ਸਮਾਨ ਨਾਲ
ਜਾ ਤੂੰ ਜਾ ਚੱਕ ਲਿਆ ਨੀ ਭੱਜ।
ਹਾਂ,
ਪਤਾ ਜਾ। ਚੱਲ ਮੈਂ ਆਤਾ ਹੂੰ ਫਿਰ।
ਆ ਇੱਕ ਠੰਡੇ ਦੀ ਬੋਤਲ ਆ, ਇਹ ਇੱਕ ਲక్ష్ਮੀ ਵਾਲਾ ਏਡੇ ਏਡੇ ਵੱਡੇ ਪਕੌੜੀ ਦਾ ਪੈਕਟ ਆ।
ਏਡੇ ਬੜੇ
ਹਾਂ
ਹੁਣ ਦੱਸ ਦੇ, ਮੋਟੀ ਪਕੌੜੀ ਖਾਣੀ ਹੈ ਕਿ ਦੂਸਰੀ ਪਾਪੜਾਂ ਵਾਲੀ?
ਨਾ, ਬੜੀਕ ਜੀ ਦੇ ਵਿੱਚ ਪਾਪੜੀ ਹੁੰਦਾ।
ਪਾਪੜੀ।
ਹਾਂ, ਉਹ ਲੈ ਕੇ ਆਈ।
ਹਾਂ ਤੂੰ ਕਿਹੜੀ ਖਾਣੀ ਆ?
ਮੈਂ ਮਟਰ ਦੇ ਦਾਣੇ ਜਿੰਨਾ ਖਾ ਲੂੰਗਾ ਥੋੜਾ ਜਿਹਾ।
ਚੱਲ ਮੈਂ ਹੋਣਾ ਫਿਰ।
ਚਲੋ ਫਿਰ।
ਹਾਂ, ਤੇ ਫਿਰ ਖਾ ਕੇ ਫਿਰ ਡੇਲਾ
ਓਕੇ।
ਤੂੰ ਵੀ ਬੋਲਦੇ ਕੁਝ ਜਗਦੀਪ, ਮਾੜਾ ਮੋਟਾ।
ਬਾਹਰ ਨਿਕਲ ਜਾਂਦੀ ਆ। ਤੇ ਖਾ ਕੇ ਡੇਲਾ ਬਾਹਰ ਨਿਕਲ ਜਾਂਦੀ ਹੈ।
ਨੋ, ਮਾੜਾ ਮੋਟਾ ਕੁਝ ਬੋਲਦੇ ਕੁਝ, ਕੋਈ ਦਿਲ ਦੀ ਭਾਵਨਾ ਕੋਈ ਰਹਿੰਦੀ ਹੋਵੇ।
काम पूरा करती हैंगी।
ਕੰਮ ਪੂਰਾ ਕਰਦੇ ਹੈਗੇ ਆ। ਵਾਹ ਜੀ ਵਾਹ, ਪਹਿਲਾ
ਬਾਏ ਬਾਏ,
ठीक है,
ਪਹਿਲਾ ਸ਼ਬਦ ਬੋਲਿਆ,
ਉਹ ਡਾਇਲੌਗ ਮਾਰਤਾ।
ठीक है भाई।
ਪਹਿਲਾ ਸ਼ਬਦ ਬੋਲਿਆ ਬਾਈ ਮੁੰਡਾ ਅੱਜ।
काम अच्छा करी, देख ली।
ਦੇਖ ਲਈ, ਪੰਜਾਬੀ ਔਰ ਹਿੰਦੀ ਮੇ ਹੱਥ ਟਾਈਟ ਹੈ ਥੋੜਾ, ਖਿਚੜੀ ਹੋ ਗਿਆ ਹੈ।
ਹਾਂ, ਹਿੰਦੀ ਹਿੰਦੀ ਉਹ ਖਿਚੜੀ ਹੋ ਗਿਆ ਹੈ।
ਬਾਕੀ ਪਾਗਾ ਚਾਚਾ ਹੈਗੀ।
ਹਾਂ
ਬਾਕੀ ਪਾਗਾ ਚਾਚਾ ਹੈਗੀ।
ਹਾਂ ਚੱਲ।
ਇਹ ਸਲਾਹ ਦਿੰਦਾ ਹੈਗੀ।
ਵੀ ਉਰੀ ਤੇ ਗੁੱਛੀਆਂ ਬਣਾ ਲਓ ਯਾਰ, ਮੈਂ ਇੰਨਾ ਇੰਨਾ ਭਾਰੀ ਮੈਟ ਚੱਕਦੇ ਜਾਊਂਗਾ, ਉਰੀ ਗੁੱਛੀਆਂ ਹੀ ਬਣਾ ਲਓ।
ਹਾਂ, ਲੈ ਫੜ ਆ ਧੋਈ ਚੱਕ।
ਹਾਂ ਮੈਂ ਧੋਨਾ। ਮੌਸਮ ਬਹੁਤ ਸੋਹਣਾ, ਬੱਦਲ ਚਾਚਾ ਬਹੁਤ ਸਪੀਡ ਤੇ ਜਾ ਰਿਹਾ ਯਾਰ, ਹਵਾ ਚੱਲਦੀ ਹੈ ਨਾ।
ਉਹ ਵੀ ਡਰਦਾ ਜਾਂਦਾ ਮੀਂਹ ਤੇ ਪਹਿਲਾਂ ਪਹਿਲਾਂ।
ਇਹ ਹੁਣ ਲੈਣ ਚੱਲਿਆ, ਮੀਂਹ ਲੈਣ ਚੱਲਿਆ।
ਕਿਆ ਮੀਂਹ ਲੈਣ ਚੱਲਿਆ? ਪਾ ਦੇਵੇ ਹੁਣ ਜਿਹੜਾ ਮਾੜਾ ਮੋਟਾ ਹੈਗਾ।
ਪਤਾ ਨਹੀਂ ਹੁਣ ਹੋਰ ਪਾਸੇ ਪਾਇਆ, ਹੁਣ ਹੋਰ ਟੈਂਕੀ ਭਰ ਕੇ ਲੈ ਕੇ ਆਊਗਾ।
ਟੈਂਕੀ ਭਰ ਕੇ ਲੈ ਕੇ ਆਊਗਾ, ਠੀਕ।
ਹਾਂ, ਮੀਂਹ ਆਪਾਂ ਛੋਟੇ ਛੋਟੇ ਹੁੰਦੇ ਨਹੀਂ ਤੇ ਜਦ ਕਹਿੰਦੇ ਉਹ ਦੇਖ ਜਾਂਦਾ ਜਾਂਦਾ ਰੱਬ, ਕਹਿੰਦੇ ਮੀਂਹ ਲੈਣ ਚੱਲਿਆ।
ਹਾਂ, ਮੀਂਹ ਲੈਣ ਚੱਲੇ।
ਮੀਂਹ ਵੀ ਦਿਹਾੜੀ ਪਰ ਆਉਂਦਾ ਹੈ। ਗੋਗੀ ਤੂੰ ਖਾਲੀ ਹੋ ਗਿਆ ਯਾਰ।
ਲਓ ਜੀ ਮਿੱਤਰੋ, ਸਾਹ ਚੜਿਆ ਵਾ, ਰਾਤ ਦਾ ਟਾਈਮ ਹੋ ਗਿਆ। ਆਹੀ ਛੋਟਾ ਜਿਹਾ ਖੋਲ ਇੱਕ, ਉਹਨਾਂ ਦਾ ਟਾਈਮ ਲਾ ਦੇਣਾ।
ਇਹ ਛੋਟਾ ਵੱਡਾ
ਪਨੀਰੀ ਹੈ ਕੰਮ ਦੀ ਆ ਹੁਣ, ਬਾਕੀ ਖੈਰ ਦੇਖਦੇ ਆ ਨਾ ਸਵੇਰੇ ਚਲਾਉਂਦੇ ਆ ਸੰਘਰਸ਼ ਹੈ ਨਾ ਇਹਦਾ। ਤੇ ਇਹ ਕਿਹੜੀ ਆਪਣੀ ਬਾਸਮਤੀ ਆ?
ਬਾਸਮਤੀ
ਕਿਹੜੀ?
ਉਹ 1692।
1847 1692। ਠੀਕ ਹੈ। ਲਓ ਬਈ 50 ਕੁ ਮਿੰਟ ਵੱਢੇ ਅੱਜ ਰਾਜੜਾਣੇ ਦੀ ਪਨੀਰੀ ਚੋਂ ਸ਼ੁਰੂ ਕਰਿਆ ਕੰਮ। ਨਿਬੜ ਗਿਆ ਚਾ?
ਹਾਂ, ਆਹ 48 ਮੈਂ, ਆਹ 49 ਮੈਂ, 50 ਮੈਂ ਪਿੱਛੇ ਆਉਂਦਾ।
ਹਾਂ ਹਾਂ ਬਸ ਠੀਕ ਹੈ, 50 ਮਿੰਟ ਬਹੁਤ ਹੈ। ਸਾਲਾ ਕਰਦਾ ਨਾਲ ਤਾਂ ਲੋਟ ਨਹੀਂ ਤਾਂ ਆਉਣਾ ਜੇ ਫਟਾਫਟ ਮੈਂ ਨਾ ਚੱਕਦੇ ਹਨਾ, ਉਹਨੇ ਇੱਕ ਵੇਲਾ ਹੋਰ ਕਰਾ ਦੇਣਾ ਤਾਂ ਆਪਾਂ ਨੂੰ।
ਹੋਰ ਕੀ।
ਇੱਕ ਫੋਲ ਹੈ ਵੀ ਆਲਾ ਪਨੀਰੀ ਤਾਂ ਯਾਰ ਬਾਬਾ ਸੁੱਖ ਰੱਖਿਆ। ਆਹ ਮੈਟ ਫੋਲੀ ਜਿਹੜਾ ਡਿੰਪੇ ਚ ਤੇ ਖੱਬੇ ਹੱਥ 'ਚ ਆਹ ਵਾਲਾ ਫੋਲ ਆ ਇੱਧਰਲਾ। ਹਾਂ ਆਹ ਖੱਬੇ ਹੱਥ ਵਾਲਾ।
ਉਹ ਪਰਾਂ ਕਰ ਦੇ।
ਅੱਛਾ ਫੋਲ ਮੈਟ ਨੂੰ। ਲੈ ਕਿਰਪਾ ਮਹਾਰਾਜ ਦੀ ਯਾਰ ਪੂਰੀ। ਚਾਚੀ ਦੇਖੀ ਹੈ ਕਿਤੇ ਗੁੰਜਾਇਸ਼, ਦੇਖਤਾ ਭੋਰਾ ਵੀ ਯਾਰ।
ਉਹ ਠੀਕ ਆ ਯਾਰ,
ਆਹ ਜੜ ਕਾਤੇ ਐਵੇਂ ਜਿਹੀ ਹੋ ਗਈ ਆਹ? ਇਹ ਰੇ ਕਰਕੇ ਹੋਇਆ ਬਾਬਾ
ਉਹਦੇ ਕਰਕੇ, ਇਹ ਕਰਕੇ ਸੰਘਣੀ ਕਰਕੇ ਹਵਾ ਨਹੀਂ ਨਾ ਪੈਂਦੀ।
ਹਨਾ, ਹਵਾ ਨਹੀਂ ਪੈਂਦੀ। ਚੱਲ ਕੋਈ ਨਹੀਂ, ਪਰੋ ਪਰੋ ਛੱਡ ਦਾਂਗੇ ਕੱਲ ਨੂੰ ਖੇਤ ਨੂੰ। ਇਹਨਾਂ 'ਚ ਕੱਲਾ ਰੜਕਾ ਫੇਰਿਆ ਵਾ ਨਾ ਆਪਣਾ।
ਉਹ ਇਹ ਤਾਂ ਬਸ ਇਹਨਾਂ ਨੂੰ ਤਾਂ ਛੇੜਿਆ ਵੀ ਨਹੀਂ ਤਾਂ।
ਇਹਨਾਂ ਨੂੰ ਨਹੀਂ, ਰੜਕਾ ਵੱਜਿਆ ਵਾ ਜੀ ਇੱਧਰ ਨੇ ਆ ਜਾ। ਬਾਕੀ ਉਹ ਪਰਾਂ ਵਾਲਿਆਂ 'ਚ ਦੂਏ ਲੋਟ ਤਾਂ।
ਪੂਰਾ ਮੋਟਰਸਾਈਕਲ ਲਗਾਇਆ।
ਦੋ।
ਤੇ 3630 ਕਿੰਨੇ ਦਿਨਾਂ ਬਾਅਦ ਅੱਜ ਚਲਾਇਆ। ਲੇਜ਼ਰ ਕਰਾਹ ਦਾ ਚਲਾਇਆ ਵਾ, ਮੁੜ ਕੇ ਦੇਖ ਲਓ, ਉਹ ਤੋਂ ਬਾਅਦ ਉਹ ਲੇਜ਼ਰ ਪਰ ਵੀ ਮੈਂ ਕਿੰਨਾ ਹੀ ਚਲਾਇਆ, ਜ਼ਿਆਦਾ ਗੋਗੀ ਨੇ ਚਲਾਇਆ ਇਹ, ਜਾਂ ਭਾਗੇ ਚਾਚੇ ਨੇ ਚਲਾਇਆ। ਤੇ ਸਲੈਂਸਰ ਫੇਰ ਚੇਂਜ ਕਰਤਾ, ਕਦੇ ਅਸੀਂ ਦੂਆ ਲੱਗ ਜਾਂਦਾ, ਕਦੇ ਦੂਆ ਲੱਗ ਜਾਂਦਾ। ਚਲੋ ਖੈਰ, ਹੁਣ ਜੀਰੀ ਦੀਆਂ ਟਰਾਲੀਆਂ 'ਚ ਪਾਵਾਂਗੇ ਬਾਗੀਆਂ ਦੀਆਂ ਪੂਰੀਆਂ।
ਜੇ 10-20 ਮਿੰਟ ਹੋਰ ਵੱਢ ਲੈਂਦੇ ਨੇ, ਦੱਸ ਤੁਹਾਨੂੰ ਕਿਆ ਫਰਕ ਪੈਂਦਾ ਫਿਰ।
ਚਾਚੇ, ਇੱਕ ਵਾਰ ਪਹਿਲਾਂ ਸ਼ੁਰੂਆਤ ਤਾਂ ਹੋਵੇ। ਬਾਬਾ ਸੁੱਖ ਰੱਖੇ, ਕੋਈ ਗੱਲ ਨਹੀਂ। ਕੱਲ ਨੂੰ ਆਪਣਾ ਇੱਕ ਮੈਟ ਤਾਂ ਇੱਕ ਇੱਕੇ ਪੈਣਾ, ਆਪਾਂ ਨੇ ਜਾਲੀਆਂ ਪੂਰੀਆਂ ਟਾਈਟ ਕਰਕੇ ਨਾ ਕੱਲ ਨੂੰ ਵੀ ਮੈਟ ਉੱਪਰ ਨੂੰ ਵੀ ਨਾ ਉੱਠੇ, ਖਿਸਕੇ ਵੀ ਨਾ ਕਿਸੇ ਪਾਸੇ।
ਤੂੰ ਇਹਨੇ ਤਾਂ ਰਾਤ ਰਾਤ ਆਪਣੇ ਫੂਲ ਦੇਣੇ ਜਾ ਕੇ, ਹਵਾ ਲੱਗ ਜਾਣੀ ਇਹਨਾਂ ਨੂੰ ਪੂਰੀ।
ਇਹ 50 ਮੈਟ ਕਿੱਲੇ ਤੋਂ ਵੱਧ ਦਾ ਮਾਲ ਹੈ ਇਹ। ਮੈਟ ਲੰਬੇ ਬਹੁਤ ਆ।
ਪਏ ਹੋਣ ਲੰਬੇ ਯਾਰ, ਕਿੰਨੇ ਕਿੰਨੇ ਕੁ ਲੰਬੇ ਆ।
ਡਬਲ ਹੋ ਗਿਆ ਕੰਮ ਇਹ ਦੂਆਂ ਨਾਲ ਤੇ।
ਡਬਲ ਹੋ ਗਿਆ, ਫਿਰ ਵੀ 50 ਮੈਟਾਂ ਨੂੰ ਕਿੱਲਾ ਚ ਲੱਗੂਗਾ।
ਚਲੋ ਬਾਕੀ ਖੈਰ ਕੱਲ ਨੂੰ ਨਾਲੇ ਆਪਾਂ ਨੂੰ ਪਤਾ ਲੱਗ ਜੂ ਵੀ ਲਵਾਈ ਲਵੂਈ ਕਿੰਨੀ ਕੁ ਨੇੜੇ ਆ ਜਾਂ ਦੂਰ ਆ, ਹੈਨਾ। ਡੱਡੂ ਸਾਲੇ ਟਰੈਂ ਟਰੈਂ ਕਿਵੇਂ ਚੱਲ ਰਹੇ ਆ। ਚਲੋ ਚੱਲੀਏ, ਤਾਰੀਏ ਫਿਰ ਆਪਾਂ ਚੱਲੀਏ ਟਰੈਕਟਰ, ਕਿ ਮੈਂ ਲੈ ਕੇ ਚੱਲਾਂ ਟਰੈਕਟਰ ਫਿਰ?
ਤੂੰ ਲੈ ਜਾ ਟਰੈਕਟਰ।
ਬਸ ਤੁਸੀਂ ਆ ਜਾਓ ਫਿਰ, ਮੈਂ ਸ਼ੈੱਡ ਮੂਹਰੇ ਬਾਈਕ ਲਾਉਣਾ ਇਹਨੂੰ।
ਭਾਗੇ।
ਪਨੀਰੀ ਦਾ ਚੈੱਕ ਕਰ ਲਈ, ਜਿਹੜੇ ਜਿਹੜੇ ਮੈਟ ਆਪਾਂ ਨੇ ਸਵੇਰੇ ਆਹ ਲੱਗਣੇ ਆ, ਠੀਕ ਹੈ ਨਾ। ਬਾਬਾ ਸੁੱਖ ਰੱਖੇ, ਹੋ ਗਈ ਕਿਰਪਾ, ਨੇਰੀਆਂ ਵੜ ਦੇਣੀਆਂ ਕੱਲ ਨੂੰ, ਦੇਖੀ ਤੂੰ ਪਨੀਰੀ ਦੀਆਂ, ਜੀਰੀ ਲਾਉਣ ਦੀਆਂ।
ਮੁੰਡਾ ਤਾਂ ਕਹਿੰਦੇ ਇਹ ਵੀ ਕੰਮ ਹੈ।
ਭਾਗਾ।
ਨਾ, ਆਦੇ ਬਾਜ ਵਾਲਾ, ਬਾਜ ਵਾਲਾ ਡਾਕਟਰ।
ਚੁਆਇਸ।
ਡਾਕਟਰ ਸਾਹਿਬ।
ਕਿੱਥੇ ਚੁਆਇਸ ਲਿਖਿਆ?
ਡਿੰਪੇ ਇੱਥੇ ਡਾਕਟਰ ਸਾਹਿਬ ਆ ਨਾ ਇਹ।
ਅੱਛਾ।
ਲੇਜ਼ਰ ਕਰਾ ਗੋਗੀ ਅੱਜ ਵੀ ਨਹੀਂ ਕਢਾਉਣ ਜਾ ਹੋਇਆ ਨਾ।
ਕੋਈ ਗੱਲ ਨਹੀਂ, ਰੋਜ਼ ਕਹਿ ਦਿੰਦੇ ਅੱਜ ਕਢਾ ਕੇ।
ਟਾਈਮ ਨਹੀਂ ਲੱਗਦਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਨੇ ਉਧਰ ਨੂੰ ਜਾਣਾ, ਜਾਂਦੇ ਹੋਏ ਲੇਜ਼ਰ ਲੈ ਜਿਓ।
ਰਾਤ ਰਾਤ ਤੇਰੀ ਆ, ਜਿੰਨੀ ਮਰਜ਼ੀ ਕਮਾਈ ਕਰ ਲਾ।
ਜਿੰਨੀ ਮਰਜ਼ੀ ਕਮਾਈ ਕਰ ਲੈ ਰਾਤ ਰਾਤ।
ਲਿਆਈ ਕਿਰਾਏ ਪਰ। ਸੋਸਾਇਟੀ ਵਾਲਾ ਲੈ ਜਾ।
ਉਹ ਕਹਿੰਦਾ ਕਰ ਲੋ।
ਖਬਰ ਮਿਲੀ ਆ, ਠੀਕ ਆ, ਸਵੇਰੇ ਯੂਰੀਆ ਪਾਉਣਾ ਹੈ 7-8 ਕਿੱਲਿਆਂ 'ਚ, ਠੀਕ ਆ। ਤੇ ਤੂੰ ਭਰਿੰਡਾਂ ਦੇ ਕੋਲ ਨੂੰ
ਫੇਰ ਮੈਂ ਭਰਿੰਡਾਂ ਕੋਲ ਲੰਘ ਗਿਆ ਤਾਂ। ਬਚ ਗਿਆ, ਬਚ ਗਿਆ, ਭਰਿੰਡਾਂ ਦੇ ਕੋਲ ਫੇਰ ਪਹੁੰਚ ਗਿਆ ਤਾਂ ਮੈਂ। ਸਿਸਟਮ ਵੀ ਹਲੇ ਆਇਆ ਪਿਆ ਬਾਈ, ਪੱਲਾ ਪੱਲਾ, ਮੈਂ ਕਹਿੰਦਾ ਧੂੜ ਕੱਢੀ ਪਈ ਆ, ਕਿਤੇ ਬੈਟਰੀ, ਕਿਤੇ ਪੰਪ। ਓ ਹੋ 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 ਹੋ, ਇਹਦੇ ਤੱਕ ਤਾਂ ਪਹੁੰਚ ਨਹੀਂ ਤਾਂ ਹੋਇਆ, ਬਹੁਤ ਦਿਨ ਹੋ ਗਏ ਤੇ। ਦੱਸ ਕੀ ਹਾਲਤ ਹੋਈ ਪਈ ਆ ਸਮਾਨ ਦੀ। ਬਾਹਲਾ ਧਾਮ ਜਾਂ ਮੁਲਝ ਗਿਆ ਯਾਰ, ਮਸ਼ੀਨ ਕਿਆ ਲੈ ਲਈ ਐਤਕੀ ਤਾਂ, ਤਾਂ ਕਮੈਨਾਂ ਨਾਲੋਂ ਵੀ ਜ਼ਿਆਦਾ ਜੱਕੜ ਛੇੜਤਾ ਸਾਨੂੰ। ਚਲੋ ਕੋਈ ਨਹੀਂ, ਹੁਣ ਧੋ ਧੋਈਆ ਕਰਨ ਪਰੇ ਆ, ਕੁਛ ਨਹੀਂ ਵਿਗੜਦਾ ਐ, ਕਿਹੜਾ ਸਮਾਨ ਖਰਾਬ ਹੁੰਦਾ ਐ। ਆ ਟਰਾਲੀ ਪੂਰੀ ਗੱਠਾਂ ਨਾਲ ਭਰ ਕੇ ਖੜਾਈ ਵੀ ਆ, ਅਚਾਰ ਵਾਲੀਆਂ ਗੱਠਾਂ ਪੂਰੀਆਂ।
ਸਵੇਰੇ 9, 8-9 ਕਿੱਲਿਆਂ 'ਚ ਰੇਹ ਪਾ ਕੇ ਫੇਰ ਤੁਹਾਨੂੰ ਜੀਰੀ ਲਾਉਣ ਨੂੰ ਛੱਡਣਾ, ਪਹਿਲਾਂ ਰੇਹ ਪਾਉਣਾ।
ਤੂੰ ਵੀ ਨਾਲੇ ਹੋਏਗਾ ਸਾਡੇ।
ਵੀ ਨਾਲੇ ਹੋਊਂਗਾ।
ਛੱਡਣ ਨੂੰ ਤਾਂ ਐਂ ਕਹਿੰਦਾ ਵੀ ਜਿਵੇਂ ਮੁੜ ਕੇ ਹੋਰ ਕੰਮ ਕਰਨੇ ਹੁੰਦੇ ਆ।
ਮੇਰੇ ਕੋਲ ਹੋਰ ਕੰਮ ਬਹੁਤ ਹੁੰਦੇ ਆ।
ਹੋਰ ਕੰਮ ਕੋਈ ਨਹੀਂ ਕਰਨਾ।
ਹੋਰ ਕੰਮੇ ਕਰੇ ਆਉਂਗੇ ਸਾਰੇ।
ਬਾਹਰ ਅੰਦਰਲੇ।
ਸਾਰੇ ਜਣੇ ਹੋਰ ਕੰਮ ਕਰੇ ਆਉਂਗੇ ਪਹਿਲਾਂ।
ਪਹਿਲਾਂ ਸਾਰੇ ਜਿਹੜੇ
ਉਹ ਤੂੰ ਵੀ ਔਖਾ ਰਹੂੰਗਾ ਯਾਰ, ਤੇਰੇ ਵੀ ਦੇਖਦੇ ਨੇ।
ਅੱਜ ਤਾਂ ਜਗਦੀਪ ਵੀ ਹੱਸ ਪਿਆ।
ਜਗਦੀਪ ਆਸੂਗਾ ਨਹੀਂ, ਉਹਨੂੰ ਪਤਾ ਵੀ ਆਹੀ ਚਾਰ ਤੇ ਜਿੱਦਣ ਦਾ ਆਇਆ ਆਹੀ ਮਗਜੇ ਖਾ ਰਹੇ ਆ ਇੱਕ ਦੂਏ ਦਾ, ਕੋਈ ਗੱਲ ਦਾ ਸਹੀ ਤਾਂ ਸੁਰਤਾ ਹੁੰਦਾ ਨਹੀਂ।
ਇੱਕ ਹੋਰ ਦੇਖ ਲੈ
ਆ ਦੇ ਤਾਂ ਹੂੰ ਕਰਦਾ, ਬੜਾ ਸਿਆਣਾ ਇਹ।
ਬੜਾ
ਮੈਂ ਤਾਂ ਕੁਝ ਨਹੀਂ ਕਹਿੰਦਾ ਕਿਸੇ ਨੂੰ।
ਹੈ ਵੀ ਇੱਕ ਹੋਰ ਦੇਖ ਲੈ ਭਾਗੇ ਦੀ, ਜਦ ਤਾਂ ਉੱਥੇ ਪਨੀਰੀ ਲਾਉਂਦੇ ਹੁੰਦੇ ਆ, ਜਦ ਤਾਂ ਨਹੀਂ ਇਹ ਗੱਲਾਂ ਆਉਂਦੀਆਂ ਇਹਨੂੰ।
ਹਾਂ ਹਾਂ ਹਾਂ, ਜਦ ਤਾਂ ਫਿਰ ਫਿਊਜ਼ ਉੜੇ ਵੇ ਗੱਲਾਂ ਸਾਰੀਆਂ ਸਾਲੇ ਦਿਮਾਗ ਚ ਬਾਹਰ ਥੱਲੇ ਗਿਰੀ ਜਾਂਦੀਆਂ ਪਾਣੀ ਚ।
ਇਹਦੇ ਪੁੱਛ ਭਾਈ, ਸੁਣਾਈਆਂ ਨਹੀਂ ਉਹ ਬੰਦੇ ਵਾਲੀਆਂ ਫੇਰ ਹੁਣ ਖਮੋਸ਼।
ਨਾ ਨਾ, ਬਹੁਤ ਸੁਣਾਈਆਂ। ਹਾਂ,
ਹੁਣ ਕਮਾਲ।
Thank you very much.
Thank you very much.
ਗੋਲੀ ਕਿੱਡੀ ਤੀ ਉਹ।
ਮਟਰ ਦੇ ਦਾਣੇ ਜਿੰਨਾ।
ਹਾਂ, ਡਾਕਟਰ ਸਾਹਿਬ ਡੇਲਾ ਬਾਹਰ ਕੱਢਤੀ।
ਹਾਂ, ਕਹਿੰਦਾ ਟੋਨੀ ਨੇ ਮਾੜਾ ਜਿਹਾ ਐਂ ਲਾਤਾ ਲੀਬੜ ਨੂੰ, ਮੈਂ ਕਿਹਾ ਸਾਲਾ ਹੀ ਖਾ ਲਿਆ। ਆਹ ਫੜਾ ਐਂ ਦੇਖ ਲੈ, ਕਹਿੰਦਾ ਕੁਛ ਮੇਰਾ ਪੈਂ ਬੁਲਾਇਆ ਉਹਨੇ, ਕਹਿੰਦਾ ਸਾੜੀ ਗੜਾ ਸਾੜਾ ਦਿਨ ਕਹਿੰਦਾ।
ਛੜਾ ਦੀ ਨੇ।
ਕਹਿੰਦਾ ਸਾਲਾ ਡੇਲਾ ਬਾਹਰ ਅੜਿਆ ਮੇਰਾ। ਮੈਂ ਕਿਹਾ ਕਿਸੇ ਨੇ ਚੱਕ ਕੇ ਨਹੀਂ ਪਾਇਆ। ਨਹੀਂ, ਉਹ ਨਹੀਂ ਗੱਲ ਕਰਦਾ ਮੈਂ। ਲੈ ਕਹਿ ਰਹਿ ਗਏ ਬੁੱਗੇ।
ਬਸ ਰਹਿ ਗਏ ਇੱਕ ਦੋ।
ਨਹੀਂ ਪਿਆਚੇ।
ਹਾਂ ਪੁੱਤ,
ਸਟਾਪ ਵਾਲੀ ਗੱਡੀ ਤੋਂ ਚੀਂਗ ਚੰਗਿਆੜਾ
ਹਾਂ,
ਨਹੀਂ, ਉਹ ਚਿੰਗ ਚਿਗਿਆਰਾ ਤਾਂ ਠੀਕ ਆ, ਉਹ ਟਰਾਲੀ ਕਿਵੇਂ ਨਿਕਲੂਗੀ ਸਵੇਰੇ ਜੇ ਰੇਹ ਪਾਉਣ ਜਾਣਾ?
ਕੱਢਣੀ ਉਹ ਨਹੀਂ, ਸਕੰਜੇ ਚ ਪਾ ਦੇਣਾ ਰੇ।
ਸਕੰਜਾ ਆ ਗਿਆ।
ਹਾਂ ਹਾਂ,
ਲਿਆਉਣਾ ਇਹਨਾਂ ਨੇ ਹੁਣ ਜਦੇ
ਚਲੋ ਠੀਕ ਹੈ।
ਹੈ ਨੀ ਪਿਆਚੇ, ਮੈਨੂੰ ਇੱਕ ਗੱਲ ਦੱਸ
ਹਾਂ ਪੁੱਤ,
ਇਹ ਨਹੀਂ ਦੱਸਦਾ ਯਾਰ।
ਯਾਰ, ਸਾਰਿਆਂ ਦੇ ਦਾੜੀ ਕਾਲੀ ਪਈ ਆ, ਤੇਰੀ ਇਕੱਲੇ ਦੇ ਧੋਲੇ ਕਾਤੇ ਆ ਗਈ?
ਉਹ ਬਾਈ ਸਿਆ ਉਮਰ ਤਾਂ ਦੇਖ ਲੈ।
ਉਮਰ ਦਾ ਦੇਖ, ਫੌਜੀ ਦੇ ਥੋੜਾ ਜਿਹਾ ਹੀ ਚਿਰ ਛੋਟਾ ਹੈ।
ਮੈਂ ਤੇਤੇ ਥੋੜਾ ਜਿਹਾ ਛੋਟਾ।
ਮੈਂ ਇਹ ਤੋਂ 4 ਸਾਲ ਛੋਟਾ ਬਸ।
ਬਸ ਫਿਰ।
ਬਸ।
ਹੈਗੇ ਤਾਂ ਸਾਰੇ ਹਾਣੋ ਹਾਣੇ ਆ।
ਹੂੰ ਹੂੰ ਲਾਓ ਵੀ ਲਾ ਗੋਗੀਆ ਟਰੈਕਟਰ ਕਰ ਉਧਰ।
ਅੱਗੇ ਚ ਕਰੀ ਮੜਾ ਜਾ।
ਉਹ ਹੱਦ ਹੋ ਗਈ ਸਾਲੇ, ਪਹਿਲਾਂ ਤਾਂ ਇੱਕ ਦੂਏ ਦੇ ਮੂਹਰੇ ਹੋ ਹੋ ਜਾਂਦੇ ਆ, ਮੈਂ ਚਲਾਉਂਗਾ ਮੈਂ ਚਲਾਉਂਗਾ, ਹੁਣ ਟਰੈਕਟਰ ਵੀ ਨਹੀਂ ਅੱਗੇ ਕਰਦੇ।
ਕਰਦੇ ਨਿਬੜੇ ਵਾਲੇ ਸਾਰੇ।
ਮੈਂ ਕਹਿੰਦਾ ਪਰਲੇ ਘਰ ਲਾਇਆ ਉਧਰ, ਇੱਥੇ ਜਗ੍ਹਾ ਤਾਂ ਹੈ ਨਹੀਂ ਕਿਤੇ।
ਉਹ ਬਸ ਕਰ ਹੁਣ।